ਵੀ ਚੱਲ ਕਾਹਨੂੰ ਲੜਾਈ ਪਾਉਣੀ, ਤੇ ਪਰ ਜੇ ਇੱਕ ਘਰ ਨੇ ਵੀ ਸ਼ੁਰੂਆਤ ਕਰਤੀ ਨਾ ਤੇ ਸਾਰੀ ਦੀ ਸਾਰੀ ਖਾਲੀ ਬੰਦ ਹੋ ਜੂਗੀ। ਸੋ ਸਾਡੀ ਅਪੀਲ ਹੈ ਪੰਚਾਇਤ ਨੂੰ ਕਿ ਇੱਥੇ ਲੜਾਈ ਨੂੰ ਟਾਲ ਕੇ ਇਹਦੀ ਸਫਾਈ ਕਰਵਾਈ ਜਾਵੇ। ਐਵੇਂ ਕੱਲ੍ਹ ਨੂੰ ਲੜਾਈ ਹੋਊਗੀ, ਕਿਸੇ ਨੇ ਭਰਤੀ ਜਾਂ ਫਰਜ਼ ਬਣਦਾ ਸਰਪੰਚ ਦਾ। ਮੈਨੂੰ ਤਾਂ ਲੱਗਦਾ ਕਿ ਸਰਪੰਚ ਤੇ ਪੰਚਾਇਤ ਸਾਡਾ ਇਹ ਪਿੰਡ ਦਾ ਇੱਧਰਲਾ ਪਾਸਾ ਹੀ ਭੁੱਲ ਗਏ ਹੁੰਦੇ ਆ ਵੀ ਇੱਧਰ ਵੀ ਲੋਕ ਵੱਸਦੇ ਆ। ਵੀ ਚੱਲ ਜੇ ਤੁਹਾਡੇ ਮਨ ਦੇ ਵਿੱਚ ਆਏਂ ਹੋਊਗਾ ਵੀ ਵੋਟਾਂ ਨਹੀਂ ਪਾਈਆਂ, ਤਾਂ ਭਾਈ ਵੋਟਾਂ ਲੋਕਾਂ ਨੇ ਇੱਧਰੋਂ ਵੀ ਪਾਈਆਂ, ਫੇਰ ਸਰਪੰਚ ਬਣਿਆ। ਪਿੰਡ ਦੇ ਸਾਂਝੇ ਕੰਮ ਕਰਨ ਵਾਸਤੇ ਹੁੰਦਾ ਸਰਪੰਚ ਤੇ ਜਾਊਗਾ, ਕਿਉਂਕਿ ਜੇ ਇੱਕ ਘਰ ਨੇ ਵੀ ਪਹਿਲ ਕਰਤੀ ਤਾਂ ਲੋਕ ਭਰਨ ਨੂੰ ਸਾਰੇ ਹੀ ਤਿਆਰ ਆ, ਕਿਉਂਕਿ ਇਹਦੇ ਕਰਕੇ ਕਈ ਘਰਾਂ ਦੀਆਂ ਕੰਧਾਂ ਬੈਠੀਆਂ ਪਈਆਂ, ਘਰ ਪਾਟੇ ਪਏ ਆ। ਤੁਹਾਨੂੰ ਗਲੀ ਵਿੱਚ ਦਿਖਾਵਾਂਗੇ, ਘਰ ਪਾਟੇ ਪਏ ਆ ਖਾਲੀ ਕਰਕੇ। ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ, ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵਿਕਾਸ। ਕਹਿੰਦੇ 3-4 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਨੂੰ ਤੇ ਬਹੁਤ ਜ਼ਿਆਦਾ ਵਿਕਾਸ ਕੀਤਾ, ਸਾਡੇ ਪਿੰਡ 'ਚ ਵੀ ਬਹੁਤ ਵਿਕਾਸ ਕੀਤਾ। ਤੁਹਾਨੂੰ ਕਰਾਵਾਂਗੇ ਦਰਸ਼ਨ ਵਿਕਾਸ ਦੇ ਤੇ ਬਾਅਦ ਵਿੱਚ, ਕਿਉਂਕਿ ਤੁਸੀਂ ਵੀ ਇਹ ਨਾ ਕਹਿਣ ਲੱਗ ਜਾਓ ਕਿ ਸਾਡੇ ਪਿੰਡ ਵੀ ਇਹ ਵਿਕਾਸ ਹੋਣਾ ਚਾਹੀਦਾ, ਕਿਉਂਕਿ ਪਹਿਲਾਂ ਤਾਂ ਬਹਾਨੇ ਹੁੰਦੇ ਸੀਗੇ ਵੀ ਤਾਂ ਸਰਕਾਰਾਂ ਹੋਰ ਆ, ਐਮਐਲਏ ਹੋਰ ਆ ਤੇ ਗਾਂਹ ਸਰਪੰਚ ਹੋਰ ਆ। ਹੁਣ ਤਾਂ ਬਈ ਸਰਕਾਰ ਵੀ ਆਮ ਆਦਮੀ ਪਾਰਟੀ ਦੀ, ਐਮਐਲਏ ਵੀ ਆਮ ਆਦਮੀ ਪਾਰਟੀ ਦਾ ਤੇ ਸਰਪੰਚ ਵੀ ਆਮ ਆਦਮੀ ਪਾਰਟੀ ਦਾ। ਤੇ ਹੁਣ ਤੁਹਾਨੂੰ ਦਿਖਾਉਣੇ ਆ ਜਿਹੜਾ ਵਿਕਾਸ ਹੋਇਆ। ਕੈਮਰਾਮੈਨ ਨੂੰ ਕਹੂੰਗਾ ਇੱਧਰਲੇ ਪਾਸੇ ਨੂੰ ਹੋ ਜਾਓ ਤੇ ਮੇਰੇ ਮਗਰ ਤੁਸੀਂ ਦੇਖੋ ਇੱਧਰ ਸੜਕ ਦਾ ਕੀ ਹਾਲ ਹੈ, ਤੁਸੀਂ ਵੇਖ ਹੀ ਰਹੇ ਹੋ। ਇਹ ਨਾ ਕੋਈ ਮੀਂਹ ਨਹੀਂ ਪਿਆ ਵਾ, ਇਹ ਵੈਸੇ ਹੀ ਐ ਰਹਿੰਦਾ ਗਾ। ਤੁਹਾਨੂੰ ਦਿਖਾ ਦਈਏ, ਆਹ ਖਾਲੀਆਂ ਵੇਖੋ, ਇੱਧਰ ਦਿਖਾਵਾਂਗੇ, ਕੈਮਰਾਮੈਨ ਨੂੰ ਕਹਾਂਗੇ ਦਿਖਾ ਦਿਓ ਨੀਵੀਂ ਕਰਕੇ। ਤੇ ਪਰੇ ਤੱਕ ਵੇਖੋ ਤੁਸੀਂ, ਲੰਮਾ ਦੂਰ ਤੱਕ ਇਹ ਸਾਰਾ ਨਾ, ਇਹ ਕੋਈ ਇੱਧਰ ਆ ਜਾਓ, ਇਹ ਨਾ ਕੋਈ ਮੀਂਹ ਨਹੀਂ ਪਿਆ ਵਾ, ਇਹ ਸਾਡੇ ਵਿਕਾਸ ਹੋਇਆ ਵਾ ਇੰਨਾ ਇੰਨਾ। ਤੁਸੀਂ ਇਹ ਹਿਸਾਬ ਲਾ ਲਓ ਵੀ ਜਦੋਂ ਮੀਂਹ ਪੈਂਦਾ ਹੋਊਗਾ ਤੇ ਉਦੋਂ ਸੜਕ ਦਾ ਕੀ ਹਾਲ ਹੁੰਦਾ ਹੋਊਗਾ। ਸਾਡੇ ਇੱਧਰ ਤੁਸੀਂ ਘਰ ਦਿਖਾਉਣੇ ਆ, ਘਰ ਦੇਖੋ ਕਿੰਨੇ ਕਿੰਨੇ ਮਹਿੰਗੀਆਂ ਕੋਠੀਆਂ ਪਾਈਆਂ ਹੋਈਆਂ ਲੋਕਾਂ ਦੀਆਂ, ਘਰ ਪਾਏ ਵੇ ਆ ਲੋਕਾਂ ਦੇ। ਤੇ ਤੁਸੀਂ ਇਹ ਦੇਖੋ ਵੀ ਬੇੜਾ ਹੀ ਜਮਾਂ ਗਰਕਿਆ ਪਿਆ ਗਾ, ਜਲੂਸ ਨਿਕਲਿਆ ਪਿਆ ਜਮਾਂ, ਵੀ ਐਡਾ ਭੈੜਾ ਹਾਲ ਹੋਇਆ ਪਿਆ ਗਾ। ਵੀ ਜਦੋਂ ਮੀਂਹ ਪੈਂਦਾ ਹੋਊਗਾ ਤੇ ਤੁਸੀਂ ਉਦੋਂ ਦੇਖੋ ਇੱਥੇ ਘਰਾਂ ਵਾਲੇ ਘਰੇ ਕਿਵੇਂ ਵੜਦੇ ਹੋਣਗੇ। ਹੁਣ ਘਰੇ ਵੜਨਾ ਔਖਾ ਹੋਇਆ ਪਿਆ, ਜਦੋਂ ਗੱਡੀ ਮੋਟਰਸਾਈਕਲ ਘਰੇ ਵੜਦੇ ਆ ਤੇ ਸਾਰੀਆਂ ਫਰਸ਼ਾਂ ਫੁਰਸ਼ਾਂ ਦੀ ਦਫਾ ਪੱਟੀ ਜਾਂਦੀ ਤੇ ਮੀਂਹਾਂ ਵੇਲੇ ਤਾਂ ਬਈ ਘਰੇ ਵੜਿਆ ਹੀ ਨਹੀਂ ਜਾਂਦਾ, ਇੰਨਾ ਬੁਰਾ ਹਾਲ ਹੋ ਜਾਂਦਾ, ਕਿਉਂਕਿ ਮੀਂਹਾਂ ਵੇਲੇ ਤਾਂ ਇੱਥੇ ਗੋਡੇ ਗੋਡੇ ਤੋਂ, ਗੋਡਿਆਂ ਤੋਂ ਤਾਂਹ ਤੱਕ ਪਾਣੀ ਹੋ ਜਾਂਦਾ, ਕਿਉਂਕਿ ਖਾਲਾ ਹੈਗਾ ਜਿਹੜਾ ਇਹ ਘੱਟੋ ਘੱਟ ਇਹਨੂੰ 15 ਸਾਲ ਹੋ ਗਏ ਹੋਣਗੇ ਬਣੇ ਨੂੰ, ਤੇ ਇਹਨੂੰ ਹਰੇਕ 2-4 ਸਾਲਾਂ ਤੋਂ, 5 ਸਾਲਾਂ ਤੋਂ ਰਤੇ ਲਾ ਦਿੰਦੇ, ਘੱਟੋ ਘੱਟ 5 ਫੁੱਟ ਡੂੰਘਾ ਖਾਲਾ ਹੋਊਗਾ ਇਹ। ਤੇ ਕੋਈ ਇਹਦੀ ਸਫਾਈ ਦਾ ਧਿਆਨ ਨਹੀਂ, ਕੋਈ ਇਹਨੂੰ ਕੱਢਦੇ ਨਹੀਂਗੇ ਖਾਲੇ ਨੂੰ, ਤੇ ਬਹੁਤ ਜ਼ਿਆਦਾ ਯਾਨੀ ਕਿ ਡੂੰਘਾ ਹੋਇਆ ਪਿਆ ਤੇ ਭਰਿਆ ਪਿਆ ਹੈਗਾ। ਕੋਈ ਨਰੇਗਾ ਦੇ ਵਰਕਰ ਲਾਏ ਜਾਣ ਜਾਂ ਇੱਥੇ ਸਰਪੰਚ ਵੱਲੋਂ ਕਿਹਾ ਜਾਵੇ ਵੀ ਆਪਦੇ ਤੌਰ ਦੇ ਉੱਤੇ ਸਾਫ਼ ਕਰਵਾਈਆਂ ਜਾਣ ਖਾਲੀਆਂ, ਕਿਉਂਕਿ ਫਰਜ਼ ਬਣਦਾ ਸਰਪੰਚ ਦਾ। ਮੈਨੂੰ ਤਾਂ ਲੱਗਦਾ ਕਿ ਸਰਪੰਚ ਤੇ ਪੰਚਾਇਤ ਸਾਡਾ ਇਹ ਪਿੰਡ ਦਾ ਇੱਧਰਲਾ ਪਾਸਾ ਹੀ ਭੁੱਲ ਗਏ ਹੁੰਦੇ ਆ ਵੀ ਇੱਧਰ ਵੀ ਲੋਕ ਵੱਸਦੇ ਆ। ਵੀ ਚੱਲ ਜੇ ਤੁਹਾਡੇ ਮਨ ਦੇ ਵਿੱਚ ਆਏਂ ਹੋਊਗਾ ਵੀ ਵੋਟਾਂ ਨਹੀਂ ਪਾਈਆਂ, ਤਾਂ ਭਾਈ ਵੋਟਾਂ ਲੋਕਾਂ ਨੇ ਇੱਧਰੋਂ ਵੀ ਪਾਈਆਂ, ਫੇਰ ਸਰਪੰਚ ਬਣਿਆ। ਪਿੰਡ ਦੇ ਸਾਂਝੇ ਕੰਮ ਕਰਨ ਵਾਸਤੇ ਹੁੰਦਾ ਸਰਪੰਚ। ਤੇ ਤੁਸੀਂ ਤਾਂ ਮੈਨੂੰ ਲੱਗਦਾ ਐਂ ਹੋਇਆ ਪਿਆ ਜਿਵੇਂ ਤੁਹਾਨੂੰ ਯਾਦ ਹੀ ਨਹੀਂ ਹੁੰਦਾ ਵੀ ਇੱਧਰਲੇ ਪਾਸੇ ਵੀ ਕੋਈ ਰਹਿੰਦਾ, ਇੱਧਰ ਵੀ ਲੋਕ ਵੱਸਦੇ ਆ, ਬਹੁਤ ਆਬਾਦੀ ਇੱਧਰਲੇ ਪਾਸੇ ਵੀ। ਤੇ ਕੀ ਹਾਲ ਹੋਇਆ ਪਿਆ ਬਾਹਰਲੀ ਫਿਰਨੀ ਦਾ ਸਾਰੀ ਦਾ, ਇੱਧਰਲੀ ਫਿਰਨੀ ਤੇ ਗੌਰ ਕਰੋਗੇ ਸਰਪੰਚ ਸਾਹਿਬ ਜੀ, ਤੇ ਖਾਲੀ ਜਿਹੜੀ ਕਢਵਾਈ ਜਾਵੇ। ਪਹਿਲਾਂ ਜਿਹੜੇ ਲੋਕ, ਅਸੀਂ ਇੱਥੇ ਆਪ ਤੁਹਾਨੂੰ ਦੱਸ ਦਈਏ, ਕਰੀਰਵਾਲੀ ਸਾਡਾ ਪਿੰਡ ਆ ਤੇ ਫਿਰਨੀ ਦੇ ਲੋਕ ਆ ਜਿਹੜੇ ਘਰਾਂ ਘਰਾਂ ਵਾਲੇ ਸਾਰੇ ਆਪਸ ਵਿੱਚ ਪੈਸੇ ਇਕੱਠੇ ਕਰਕੇ ਜਿਹੜੀ ਇਹ ਖਾਲੀ ਸੀਗੀ, ਇਹ ਕਢਵਾਉਂਦੇ ਸੀਗੇ। ਹਰੇਕ ਵਾਰੀ ਕਢਵਾਉਂਦੇ, ਆਪ ਹੀ ਕਢਵਾਉਣੇ ਆ ਪੈਸੇ, ਕੋਈ 100-100 ਰੁਪਿਆ, 200-200 ਰੁਪਿਆ ਪਾ ਕੇ ਸਾਰੇ ਘਰ ਆ ਜਿਹੜੇ ਛੱਪੜ ਤੱਕ ਤੇ ਖਾਲੀ ਕਢਵਾਉਂਦੇ ਸੀਗੇ। ਤੇ ਹੁਣ ਬਈ ਲੋਕ ਵੀ ਪੈਸੇ ਦੇਣੋਂ ਹਟਦੇ ਜਾਂਦੇ ਆ, ਕਿਉਂਕਿ ਲੋਕ ਦੇਣ ਵੀ ਕਿਉਂ ਪੈਸੇ, ਜਦੋਂ ਕੰਮ ਹੀ ਸਰਕਾਰ, ਇਹ ਪੰਚਾਇਤ ਦਾ ਕੰਮ ਆ ਖਾਲੀਆਂ ਸਾਫ਼ ਕਰਵਾਉਣਾ। ਚਲੋ ਕੁਛ ਨਾ ਕੁਛ ਹੈਲਪ ਲੋਕ ਕਰ ਵੀ ਦੇਣਗੇ, ਆਪ ਹੀ ਕਢਾਉਣੀ ਪੈਂਦੀ ਹੈ, ਹਰੇਕ ਵਾਰੀ ਆਪ ਹੀ ਕਢਾਉਣੇ ਆ। ਇੱਦਾਂ ਹੀ ਵਿੱਚ ਦੀ ਇੱਕ ਅੱਧੀ ਵਾਰ ਕੀ ਆਖਣਾ, ਇੱਕ ਦੋ ਵਾਰ ਨਰੇਗਾ ਤੋਂ, ਨਰੇਗਾ ਦੇ ਵਿੱਚ ਕਢਵਾਈ ਗਈ ਹੋਵੇ। ਅਸੀਂ ਹੁਣ ਵੀ ਸਾਡੇ ਇਹ ਜਿਹੜੇ ਹੈ ਨਾ ਇੱਧਰਲੇ ਵਾਰਡ ਦੀ ਇਹ ਮੰਗ ਆ, ਤੇ ਦੋ ਤਿੰਨ ਵਾਰਡ ਪੈ ਜਾਂਦੇ ਆ ਸਾਰੀ ਖਾਲੀ ਦੇ ਨਾਲ ਨਾਲ ਛੱਪੜ ਤੱਕ, ਸਾਰੇ ਵਾਰਡਾਂ ਦੀ ਇਹ ਮੰਗ ਆ ਕਿ ਬੁਰਾ ਹਾਲ ਹੋਇਆ ਪਿਆ। ਕੋਈ ਮਹੀਨੇ ਤੋਂ, ਡੇਢ ਮਹੀਨੇ ਤੋਂ ਇੱਥੇ ਰੈਗੂਲਰ ਜਿਹੜੀ ਸਫਾਈ ਹੋਇਆ, ਖਾਲੀਆਂ ਸਾਫ਼ ਕਰਵਾਉਣਾ। ਚਲੋ ਕੁਛ ਨਾ ਕੁਛ ਹੈਲਪ ਲੋਕ ਕਰ ਵੀ ਦੇਣਗੇ, ਆਪ ਹੀ ਕਢਾਉਣੀ ਪੈਂਦੀ ਹੈ, ਹਰੇਕ ਵਾਰੀ ਆਪ ਹੀ ਕਢਾਉਣੇ ਆ। ਇੱਦਾਂ ਹੀ ਵਿੱਚ ਦੀ ਇੱਕ ਅੱਧੀ ਵਾਰ ਕੀ ਆਖਣਾ, ਇੱਕ ਦੋ ਵਾਰ ਨਰੇਗਾ ਤੋਂ, ਨਰੇਗਾ ਦੇ ਵਿੱਚ ਕਢਵਾਈ ਗਈ ਹੋਵੇ। ਅਸੀਂ ਹੁਣ ਵੀ ਸਾਡੇ ਇਹ ਜਿਹੜੇ ਹੈ ਨਾ ਇੱਧਰਲੇ ਵਾਰਡ ਦੀ ਇਹ ਮੰਗ ਆ, ਤੇ ਦੋ ਤਿੰਨ ਵਾਰਡ ਪੈ ਜਾਂਦੇ ਆ ਸਾਰੀ ਖਾਲੀ ਦੇ ਨਾਲ ਨਾਲ ਛੱਪੜ ਤੱਕ, ਸਾਰੇ ਵਾਰਡਾਂ ਦੀ ਇਹ ਮੰਗ ਆ ਕਿ ਬੁਰਾ ਹਾਲ ਹੋਇਆ ਪਿਆ। ਕੋਈ ਮਹੀਨੇ ਤੋਂ, ਡੇਢ ਮਹੀਨੇ ਤੋਂ ਇੱਥੇ ਰੈਗੂਲਰ ਜਿਹੜੀ ਸਫਾਈ ਹੋਇਆ ਕਰੇ, ਮਹੀਨੇ ਮਹੀਨੇ ਤੋਂ, ਮਹੀਨੇ ਦੇ ਵਿੱਚ ਦੋ ਵਾਰੀ ਹੋ ਜਾਇਆ ਕਰੇ, ਫਿਰ ਇਹ ਜਿਹੜੀ ਖਾਲੀ ਹੈ ਚੱਲਦੀ ਰਹੂਗੀ। ਹੁਣ ਤਾਂ ਕਿਉਂਕਿ ਛੱਪੜ ਉੱਤੇ ਵੀ ਮੋਟਰ ਲੱਗ ਗਈ ਹੈ, ਕੋਈ ਉੱਥੇ ਵੀ ਦਿੱਕਤ ਨਹੀਂ ਹੈਗੀ ਕਿ ਛੱਪੜ ਓਵਰਫਲੋ ਹੁੰਦਾ। ਪਹਿਲਾਂ ਤਾਂ ਛੱਪੜ ਓਵਰਫਲੋ ਹੋ ਜਾਂਦਾ ਸੀ, ਹੁਣ ਤਾਂ ਉੱਥੇ ਮੋਟਰ ਲੱਗ ਗਈ ਆ, ਉਹ ਪਾਣੀ ਵੀ ਖੇਤਾਂ ਨੂੰ ਜਾਂਦਾ। ਚਲੋ ਬਾਹਲਾ ਨਹੀਂ, ਕੁਛ ਨਾ ਕੁਛ ਪਾਣੀ ਤਾਂ ਉੱਥੋਂ ਨਿਕਲਦਾ ਹੀ ਹੈ। ਤੇ ਜਿਹਦੇ ਨਾਲ ਵੀ ਖਾਲੀ ਵਾਲਾ ਜਿਹੜਾ ਲੋਕਾਂ ਦਾ ਪਾਣੀ ਹੈ ਖਾਲੀਆਂ ਦਾ, ਇਹ ਉਨਾ ਕੁ ਛੱਪੜ ਵਿੱਚ ਪਈ ਜਾਂਦਾ। ਤੇ ਅੱਜ ਤਾਂ ਇੰਨਾ ਬੁਰਾ ਹਾਲ ਹੋਇਆ ਪਿਆ ਇਸ ਟਾਈਮ ਦੇ ਉੱਤੇ ਬਈ, ਇੱਥੇ ਬਿਮਾਰੀਆਂ ਹਨਾ, ਬਿਮਾਰੀਆਂ ਦਾ ਜਨਮ ਹੁੰਦਾ ਇੱਥੋਂ, ਮਲੇਰੀਏ ਵਰਗਾ, ਮਲੇਰੀਆ, ਡੇਂਗੂ ਇਹ ਖਾਲੀਆਂ ਤੋਂ ਹੁੰਦਾ, ਕਿਉਂਕਿ ਗੰਦਾ ਮੱਛਰ ਹੈ ਇੱਥੇ ਜਿਹੜਾ ਹੁੰਦਾ ਗਾ, ਗੰਦਾ ਮੱਛਰ ਬਣਦਾ ਤੇ ਉਹਦੇ ਨਾਲ ਜਿਹੜੀਆਂ ਬਿਮਾਰੀਆਂ ਹੁੰਦੀਆਂ, ਲੋਕਾਂ ਦਾ ਇੱਥੇ ਜੀਣਾ ਹਰਾਮ ਹੋਇਆ ਪਿਆ, ਐਡਾ ਗੰਦਾ ਮੁਸ਼ਕ ਮਾਰਦਾ ਲੋਕਾਂ ਦੇ। ਲੋਕ ਨਾ ਇੱਥੋਂ ਘਰ ਛੱਡ ਕੇ ਖੇਤਾਂ 'ਚ ਜਾਣ ਨੂੰ ਤਿਆਰ ਹੋਏ ਪਏ ਆ, ਕਿਉਂਕਿ ਇਹ ਇਕੱਲੀ ਖਾਲੀ ਆ ਜਿਹੜੀ ਐਡਾ ਵੱਡਾ ਜਿਹੜਾ ਮੁੱਦਾ ਬਣਿਆ ਪਿਆ, ਇਹੀ ਨਹੀਂ ਲੋਟ ਆ ਰਿਹਾ। ਸਰਪੰਚ ਬਦਲ ਜਾਂਦੇ ਆ, ਨਵੀਂ ਪੰਚਾਇਤ ਆ ਜਾਂਦੀ ਆ, ਪਰ ਇਹ ਖਾਲੀ ਉੱਥੇ ਦੀ ਉੱਥੇ ਹੀ ਆ। ਸਾਡੀ ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤਾਂ ਐਮਐਲਏ ਵੀ ਆਮ ਆਦਮੀ ਪਾਰਟੀ ਦਾ ਗਾ, ਸਰਪੰਚ ਵੀ ਆਮ ਆਦਮੀ ਪਾਰਟੀ ਦਾ, ਪਰ ਇਹ ਖਾਲੀ ਫੇਰ ਨਹੀਂ ਸਾਫ਼ ਹੋ ਰਹੀ। ਸਰਕਾਰ ਜਾਣ ਤੇ ਵੀ ਆਈ ਪਈ ਆ, ਸਾਲ ਸਾਲ ਕੁ ਰਹਿ ਗਿਆ ਹੋਊਗਾ ਤੇ ਪਰ ਇਹ ਖਾਲੀ ਉਵੇਂ ਦੀ ਉਵੇਂ ਪਈ ਆ। ਚਾਰ ਚਾਰ ਤਿੰਨ ਤਿੰਨ ਰਤੇ ਲਾ ਕੇ ਡੂੰਘੀ ਜ਼ਰੂਰ ਇਹ 5-6 ਫੁੱਟ ਹੋ ਗਈ ਆ, ਪਰ ਇਹਦੀ ਸਫਾਈ ਨਹੀਂ ਹੋ ਰਹੀ। ਪਾਣੀ ਤਾਂਹ ਦੀ ਹੋਇਆ ਪਿਆ, ਤੁਸੀਂ ਵੇਖ ਲਓ ਕਿੰਨਾ ਗਰਕ ਵੱਜਿਆ ਪਿਆ ਹੈਗਾ, ਗੰਦਾ ਪਾਣੀ ਆ ਇਹ, ਵਿੱਚ ਹੀ ਸੀਵਰੇਜਾਂ ਦਾ ਪਾਣੀ ਆਈ ਜਾਂਦਾ, ਲੋਕਾਂ ਦਾ ਬੁਰਾ ਹਾਲ ਹੋਇਆ ਪਿਆ। ਸੋ ਸਾਡੀ ਅਪੀਲ ਹੈ, ਪਲੀਜ਼ ਜੇ ਕਰ ਸਕਦੇ ਆ ਤਾਂ ਇਸ ਖਾਲੀ ਦੀ ਜ਼ਰੂਰ ਸਫਾਈ ਕਰਵਾ ਦਿਓ, ਤੇ ਨਹੀਂ ਪਲੀਜ਼ ਹੱਥ ਖੜੇ ਕਰਕੇ ਦੱਸ ਦਿੱਤਾ ਜਾਵੇ, ਪਿੰਡ 'ਚ ਹੋਕਾ ਦਵਾ ਦਿਓ ਵੀ ਅਸੀਂ ਨਹੀਂ ਕਰ ਸਕਦੇ ਖਾਲੀ ਸਾਫ਼, ਤੇ ਕਿਵੇਂ ਮਰਜ਼ੀ ਕਰੋ। ਤੇ ਫਿਰ ਲੋਕਾਂ ਦੀ ਆਪਦੀ ਜ਼ਿੰਮੇਵਾਰੀ ਹੋਊਗੀ, ਇਹਨੂੰ ਭਰਨ ਖਪਣ, ਕੁਛ ਮਰਜ਼ੀ ਕਰਨ, ਕੁਛ ਨਾ ਕੁਛ ਇਹਦਾ ਹੱਲ ਕਰਨ ਲੋਕ, ਭਲਾ ਇਹਨੂੰ ਭਰ ਹੀ ਦੇਣ, ਕਿਉਂਕਿ ਲੋਕ ਇਸ ਤੱਕ ਅੱਕੇ ਪਏ ਆ ਵੀ ਇਹਨੂੰ ਭਰਨ ਤੱਕ ਨੌਬਤ ਆਈ ਪਈ ਆ। ਬਸ ਗੱਲ ਇਹ ਆ ਵੀ ਲੋਕਾਂ ਨੂੰ ਇਹ ਵੀ ਲੜਾਈ ਨਾ ਬਣ ਜੇ, ਜੇ ਭਰਤੀ ਤਾਂ ਲੜਾਈ ਦਾ ਮੁੱਦਾ ਬਣ ਜਾਊਗਾ, ਕਿਉਂਕਿ ਜੇ ਇੱਕ ਘਰ ਨੇ ਵੀ ਪਹਿਲ ਕਰਤੀ ਤਾਂ ਲੋਕ ਭਰਨ ਨੂੰ ਸਾਰੇ ਹੀ ਤਿਆਰ ਆ, ਕਿਉਂਕਿ ਇਹਦੇ ਕਰਕੇ ਕਈ ਘਰਾਂ ਦੀਆਂ ਕੰਧਾਂ ਬੈਠੀਆਂ ਪਈਆਂ, ਘਰ ਪਾਟੇ ਪਏ ਆ। ਤੁਹਾਨੂੰ ਗਲੀ ਵਿੱਚ ਦਿਖਾਵਾਂਗੇ, ਘਰ ਪਾਟੇ ਪਏ ਆ ਖਾਲੀ ਕਰਕੇ ਸਿਰਫ ਔਰ ਸਿਰਫ। ਤੇ ਇਹਨੂੰ ਲੋਕ ਭਰਨ ਨੂੰ ਤਿਆਰ ਆ, ਸਿਰਫ ਭਰਦੇ ਤਾਂ ਨਹੀਂ ਵੀ ਚੱਲ ਕਾਹਨੂੰ ਲੜਾਈ ਪਾਉਣੀ ਤੇ, ਪਰ ਜੇ ਇੱਕ ਘਰ ਨੇ ਵੀ ਸ਼ੁਰੂਆਤ ਕਰਤੀ ਨਾ ਤੇ ਸਾਰੀ ਦੀ ਸਾਰੀ ਖਾਲੀ ਬੰਦ ਹੋ ਜੂਗੀ। ਸੋ ਸਾਡੀ ਅਪੀਲ ਹੈ ਪੰਚਾਇਤ ਨੂੰ ਕਿ ਇੱਥੇ ਲੜਾਈ ਨੂੰ ਟਾਲ ਕੇ ਇਹਦੀ ਸਫਾਈ ਕਰਵਾਈ ਜਾਵੇ। ਐਵੇਂ ਕੱਲ੍ਹ ਨੂੰ ਲੜਾਈ ਹੋਊਗੀ, ਕਿਸੇ ਨੇ ਭਰਤੀ ਜਾਂ ਕਿਸੇ ਦਾ ਘਰ ਬਹਿ ਗਿਆ, ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਸੋ ਸਾਡੀ ਬੇਨਤੀ ਹੈ, ਅਪੀਲ ਹੈ ਕਿ ਖਾਲੀ ਦੀ ਸਫਾਈ ਕਰਵਾਈ ਜਾਵੇ ਤੇ ਮਹੀਨੇ ਵਿੱਚ ਦੋ ਵਾਰੀ ਜ਼ਰੂਰ ਇਸ ਖਾਲੀ ਦੀ ਸਫਾਈ ਕਰਵਾਈ ਜਾਵੇ। ਹੋਰ ਨਹੀਂ ਤਾਂ ਪੱਕੇ ਭਾਅ ਦੀ ਪੈਸੇ ਲਾ ਲਓ ਤੁਸੀਂ, ਪੈਸੇ ਲੈ ਲਿਆ ਕਰੋ ਘਰਾਂ ਤੋਂ। ਜੇ ਪੰਚਾਇਤ ਕੋਲੇ ਨਹੀਂ, ਹਨਾ, ਕਹਿੰਦੇ ਹੁੰਦੇ ਆ ਵੀ ਖਜ਼ਾਨੇ ਵਿੱਚ ਕੁਛ ਹੈਗਾ, ਤਾਂ ਭਲਾ ਲੋਕਾਂ ਤੋਂ ਪੈਸੇ ਲੈ ਕੇ ਹੀ ਕਰਵਾ ਦਿਓ ਸਫਾਈ, ਪਰ ਸਫਾਈ ਜ਼ਰੂਰ ਕਰਵਾਓ। ਵੈਸੇ ਤਾਂ ਨਰੇਗਾ ਵਿੱਚ ਸਫਾਈ ਹੋ ਜਾਂਦੀ ਹੈ ਇਹਨਾਂ ਦੀ, ਤੇ ਜੇ ਕਰਵਾਉਣੀ ਚਾਹਵੇ ਸਰਪੰਚ ਤਾਂ ਹੋ ਜਾਂਦੀ ਹੈ, ਤੇ ਜੇ ਜਮੇ ਹੱਥ ਖੜੇ ਆ ਤਾਂ ਵੀ ਹੋਕਾ ਦਵਾ ਦੇ ਵੀ ਸਰਪੰਚ ਇੱਧਰਲੇ ਪਾਸੇ ਦੇ ਉੱਤੇ ਕੰਮ ਨਹੀਂ ਕਰ ਸਕਦਾ, ਫਿਰ ਲੋਕ ਆਪਦਾ ਆਪ ਹੀ ਕਰ ਲੈਣਗੇ। ਸੋ ਇੰਨੀ ਕੁ ਜਿਹੜੀ ਬੇਨਤੀ ਸੀਗੀ ਤੁਹਾਡੇ ਸਾਹਮਣੇ ਕਰੀ ਹੈ। ਲੋਕ ਬਹੁਤ ਦੁਖੀ ਹੈ ਇੱਧਰਲੇ ਪਾਸੇ ਦੇ, ਕਿਉਂਕਿ ਲੋਕਾਂ ਦਾ ਮੰਨਣਾ ਇਹ ਹੈ ਵੀ ਵੋਟਾਂ ਅਸੀਂ ਵੀ ਪਾਈਆਂ, ਇੱਧਰ ਵੀ ਮੈਂਬਰ ਬਣੇ, ਇੱਧਰ ਵੀ ਸਰਪੰਚ ਬਣਿਆ ਹੈਗਾ। ਸੋ ਪਲੀਜ਼ ਇੱਧਰਲੇ ਪਾਸੇ ਬੰਨੀ ਵੀ ਧਿਆਨ ਦਿੱਤਾ ਜਾਵੇ। ਧੰਨਵਾਦ ਜੀ।